ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਸੰਗਰੂਰ ਵਿਖੇ ਪੀਡਬਲਿਊਡੀ ਰੈਸਟ ਹਾਊਸ ਤੋਂ ਜ਼ਿਲ੍ਹੇ ਦੇ ਵੈਟਰਨਰੀ ਅਫਸਰਾਂ ਵੱਲੋਂ ਇਕੱਤਰ ਕੀਤੀ ਗਈ ਰਾਹਤ ਸਮੱਗਰੀ ਦਾ ਟਰੱਕ ਹੜ੍ਹ ਪ੍ਰਭਾਵਿਤ ਖੇਤਰਾਂ ਲਈ ਰਵਾਨਾ ਕੀਤਾ। ਇਸ ਮੌਕੇ ਉਹਨਾਂ ਵੈਟਰਨਰੀ ਅਫਸਰਾਂ ਵੱਲੋਂ ਕੀਤੇ ਗਏ ਉਪਰਾਲੇ ਦੀ ਸ਼ਲਾਘਾ ਕੀਤੀ।
ਉਹ ਹੜ੍ਹਾਂ ਦੀ ਪੋਜੀਸ਼ਨ ਜਿਹੜੀ ਆ ਹਜੇ ਵੀ ਕਾਫੀ ਗੰਭੀਰ ਬਣੀ ਹੋਈ ਆ। ਖਾਸ ਕਰਕੇ ਜੇ ਮੈਂ ਘੱਗਰ ਦੀ ਗੱਲ ਕਰਾਂ, ਉਹ ਲਗਾਤਾਰ ਹਜੇ ਵੀ ਮੈਂ ਸਮਝਦਾ ਅ, ਕਾਫੀ ਅ, ਉਫਾਨ ਤੇ ਚੱਲ ਰਿਹਾ, ਬਹੁਤ ਉੱਪਰ ਬਣਿਆ ਹੋਇਆ ਹੈਗਾ। ਪਰ ਲੇਕਿਨ ਸਾਡੇ ਸਾਰੇ ਪ੍ਰਸ਼ਾਸਨ ਨੇ, ਅ, ਖਾਸ ਕਰਕੇ ਵਰਿੰਦਰ ਗੋਇਲ ਜੀ ਨੇ, ਜੇ ਮੈਂ ਗੱਲ ਕਰਾਂ ਤਾਂ ਉਹਨਾਂ ਨੇ ਪੂਰਾ ਉੱਥੇ ਖੁਦ ਪਹਿਰਾ ਦੇ ਰਹੇ ਨੇਗੇ, ਕੰਟਰੋਲ ਦੇ ਅੰਦਰ, ਸਿਚੁਏਸ਼ਨ ਕੰਟਰੋਲ ਦੇ ਵਿੱਚ ਆ। ਪਰ ਲੇਕਿਨ ਅੱਜ ਇੱਕ ਨਿਵੇਕਲੀ ਪਹਿਲ ਜਿਹੜੀ ਆ ਉਹ ਸਾਡੇ ਸਾਰੇ ਵੈਟਰਨਰੀ ਡਾਕਟਰ ਜਿਹੜੇ ਨੇ ਸੰਗਰੂਰ ਜ਼ਿਲ੍ਹੇ ਦੇ, ਉਹਨਾਂ ਨੇ ਕੀਤੀ ਆ। ਉਹਨਾਂ ਨੇ ਸਾਰੀਆਂ ਜਿਹੜੇ ਪਸ਼ੂਆਂ ਨੂੰ ਜਿਹੜੇ ਜਿਹੜੀਆਂ ਬਿਮਾਰੀਆਂ ਹੋ ਸਕਦੀਆਂ ਨੇ, ਯਾਨੀ ਕਿ ਹੜ੍ਹ ਤੋਂ ਬਾਅਦ ਕੀ ਕੀ ਬਿਮਾਰੀਆਂ ਪਸ਼ੂਆਂ ਨੂੰ ਹੋ ਸਕਦੀਆਂ ਨੇ, ਉਹ ਸਾਰੀਆਂ ਬਿ- ਬਿਮਾਰੀਆਂ ਦੇ ਲਈ ਮੈਡੀਸਨ ਇਕੱਠੀ ਕੀਤੀ ਹੈ। ਉਹ ਮੈਡੀਸਨ ਲੈ ਕੇ ਜਾ ਰਹੇ ਨੇ ਤੇ ਨਾਲ ਦੀ ਨਾਲ ਕਿਹੜੀ ਕਿਹੜੀ ਖਾਦ ਦੀ ਜ਼ਰੂਰਤ ਹੋ ਅ, ਖਾਦ ਖੁਰਾਕ ਦੀ ਜ਼ਰੂਰਤ ਹੁੰਦੀ ਆ, ਉਹ ਫੀਡ ਦੀ ਜ਼ਰੂਰਤ ਹੁੰਦੀ ਆ, ਉਹ ਵੀ ਜਿਹੜੀ ਇਕੱਠੀ ਕੀਤੀ ਹੈ। ਸੋ ਮੈਂ ਸਾਰੇ ਡਾਕਟਰ ਸਾਹਿਬਾਨ ਦਾ ਐਂਡ ਦੀ ਸਮੁੱਚੀ ਐਸੋਸੀਏਸ਼ਨ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਅੱਜ ਇਹ ਇਸ ਘੜੀ ਦੇ ਵਿੱਚ ਪਸ਼ੂਆਂ ਦਾ ਖਿਆਲ ਰੱਖ ਰਹੇ ਨੇ, ਸਾਡੇ ਜਿਹੜਾ ਐਨੀਮਲਸ ਨੇ ਉਹਨਾਂ ਦਾ ਖਿਆਲ ਰੱਖ ਰਹੇ ਨੇ, ਉਹਨਾਂ ਦੀ ਦਵਾਈਆਂ ਲੈ ਕੇ ਜਾ ਰਹੇ ਨੇ। ਔਰ ਖਾਸ ਕਰਕੇ ਇਹਨਾਂ ਨੇ ਐਲਾਨ ਕੀਤਾ ਗਾ ਕਿ ਆਉਣ ਵਾਲੇ ਸਮੇਂ 'ਚ ਅਸੀਂ ਜਦੋਂ ਪਾਣੀ ਬਿਲਕੁਲ ਥੱਲੇ ਚੱਲਿਆ ਗਿਆ, ਉਸ ਤੋਂ ਬਾਅਦ ਇਹ ਖੁਦ ਸੰਗਰੂਰ ਜ਼ਿਲ੍ਹੇ ਦੇ ਸਾਰੇ ਡਾਕਟਰ, ਹੋਰ ਜ਼ਿਲ੍ਹਿਆਂ ਦੇ ਡਾਕਟਰ ਜਿਹੜੇ ਨੇ, ਉਹ ਜਾ ਕੇ ਉੱਥੇ ਸਪੈਸ਼ਲ ਕੈਂਪ ਲਾ ਕੇ ਸਾਰੇ ਜਿਹੜੇ ਪਸ਼ੂ ਨੇ ਉਹਨਾਂ ਦਾ ਟ੍ਰੀਟਮੈਂਟ ਕਰਕੇ ਆਉਣ।
ਸਰ, ਜੇਕਰ ਪੈਕੇਜ ਦੀ ਗੱਲ ਕੀਤੀ ਗਈ ਹੈ, ਦੇਸ਼ ਦੇ ਪ੍ਰਧਾਨ ਮੰਤਰੀ ਵੀ ਆ ਰਹੇ ਨੇ, ਤੁਸੀਂ ਕਿਸ ਤਰ੍ਹਾਂ ਦੀ ਮੰਗ ਰੱਖਦੇ ਹੋ ਵੀ ਇਹ ਮਿਲਣੀ ਚਾਹੀਦੀ ਹੈ ਪੈਕੇਜ?
ਅ, ਦੇਖੋ, ਅਸੀਂ ਜਿਹੜੀ ਇੰਟਰਮ ਰਿਪੋਰਟ ਆ ਉਹ ਵੀ ਸਬਮਿਟ ਕੀਤੀ ਆ ਔਰ ਇਸ ਤੋਂ ਪਹਿਲਾਂ ਸੱਠ ਹਜ਼ਾਰ ਕਰੋੜ ਰੁਪਏ ਦੀ ਡਿਮਾਂਡ ਜਿਹੜੀ ਆ ਉਹ ਮਾਨਯੋਗ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਆਲਰੇਡੀ ਜਿਹੜੀ ਆ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਭੇਜੀ ਆ। ਸਾਨੂੰ ਉਮੀਦ ਆ ਕਿ ਕੱਲ੍ਹ ਨੂੰ ਅ, ਪ੍ਰਧਾਨ ਮੰਤਰੀ ਸਾਹਿਬ ਆਉਣਗੇ ਔਰ ਇਹ ਸਾਰੀਆਂ ਮੰਗਾਂ ਸਾਡੀਆਂ ਪੂਰੀਆਂ ਕਰਕੇ ਜਾਣਗੇ।
ਚੀਮਾ ਸਾਹਿਬ, ਜਿਹੜੀ ਸੀਐਮ ਦੀ ਸਿਹਤ ਦੀ ਗੱਲ ਚੱਲ ਰਹੀ ਸੀ, ਕਿਸ ਤਰ੍ਹਾਂ ਦੀ ਕੰਡੀਸ਼ਨ ਹੈ, ਕਦੋਂ ਤੱਕ ਉਹ ਫਿਰ
ਸੀਐਮ ਸਾਹਿਬ ਨੂੰ ਕੱਲ੍ਹ ਮੈਂ ਮਿਲ ਕੇ ਆਇਆ ਸੀਗਾ, ਬਿਲਕੁਲ ਉਹ ਚੜ੍ਹਦੀ ਕਲਾ 'ਚ ਨੇਗੇ, ਬੜੀ ਜਲਦੀ ਠੀਕ ਹੋ ਕੇ ਆਪਣੇ ਕੰਮ ਤੇ ਪਰਤਣਗੇ, ਕਿਉਂਕਿ ਲਗਾਤਾਰ ਉਹਨਾਂ ਦਾ ਪਹਿਲਾਂ ਬੀਪੀ, ਪਲਸ ਰੇਟ ਜਿਹੜਾ ਉਹ ਘਟ ਗਿਆ ਸੀਗਾ, ਹੁਣ ਡਾਕਟਰਾਂ ਨੇ ਦੱਸਿਆ ਕਿ ਠੀਕ ਹੋ ਰਹੇ ਨੇਗੇ। I think ਕੱਲ੍ਹ ਜਾਂ ਪਰਸੋਂ ਉਹਨਾਂ ਨੂੰ ਜਿਹੜਾ ਡਿਸਚਾਰਜ ਕਰ ਦਿੱਤਾ ਜਾਊ, ਛੁੱਟੀ ਮਿਲ ਜੂਗੀ, ਆ ਕੇ ਉਹ ਅ, ਦੁਬਾਰਾ ਫਿਰ ਹੜ੍ਹ ਪੀੜਤ ਲੋਕਾਂ ਦੀ ਮਦਦ ਲਈ ਜੁਟ ਜਾਣਗੇ।
ਡਾਕਟਰ ਸੁਖਵਿੰਦਰ ਸਿੰਘ, ਡਿਪਟੀ ਡਾਇਰੈਕਟਰ ਪਸ਼ੂ ਪਾਲਣ ਸੰਗਰੂਰ।
ਡਾਕਟਰ ਸਾਹਿਬ, ਅਹ, ਕਿਸ ਤਰ੍ਹਾਂ ਦੇਖਦੇ ਹੋ ਹੜ੍ਹਾਂ ਦੇ ਵਿੱਚ ਜਿਸ ਸਥਿਤੀ ਬਣੀ ਹੋਈ ਹੈ, ਤੁਹਾਡੇ ਵੱਲੋਂ ਵੈਟਰਨਰੀ ਡਾਕਟਰਾਂ ਦੀ ਟੀਮ ਹੈ, ਕਿਸ ਤਰੀਕੇ ਸੇਵਾ ਕਰ ਰਹੀ ਹੈ ਤੇ ਅੱਗੇ ਜਾ ਕੇ ਕਰੇਗੀ?
ਪਸ਼ੂ ਪਾਲਣ ਵਿਭਾਗ ਵੱਲੋਂ ਜਿਹੜੇ ਸਾਡੇ ਵੈਟਰਨਰੀ ਅਫਸਰ ਹੈ, ਵੈਟਰਨਰੀ ਇੰਸਪੈਕਟਰ ਹੈ, ਸਾਡਾ ਪੂਰਾ ਸਟਾਫ ਉਹ ਦਿਨ ਰਾਤ ਇਹਨਾਂ ਹੜ੍ਹਾਂ ਵਿੱਚ ਸਾਡੇ ਪਸ਼ੂ ਪਾਲਕਾਂ ਦੇ ਪਸ਼ੂਆਂ ਦੀ ਸੰਭਾਲ ਲਈ ਲੱਗਿਆ ਹੋਇਆ।
ਜਗ੍ਹਾ ਜਗ੍ਹਾ ਜਿੱਥੇ ਵੀ ਸਾਡੇ ਏਰੀਆ 'ਚ ਫਲੱਡ ਆਇਆ ਜਾਂ ਆਉਣ ਦੀ ਸੰਭਾਵਨਾ ਹੈ, ਜਿਵੇਂ ਮੂਨਕ ਦੀ ਆਪਾਂ ਜੇ ਗੱਲ ਕਰੀਏ ਤਾਂ ਇੱਥੇ ਜਿਹੜਾ ਘੱਗਰ ਆ ਉਹ ਆਪਾਂ ਨੂੰ ਪਤਾ ਵੀ ਉਹ ਖਤਰੇ ਦੇ ਲੈਵਲ ਤੋਂ ਉੱਪਰ ਚੱਲ ਰਿਹਾ, ਤੇ ਅਸੀਂ ਪਿਛਲੇ ਹਫਤੇ ਤੋਂ ਹੀ ਜਿਹੜੀਆਂ ਸਾਡੀਆਂ ਟੀਮਾਂ ਹੈ ਪਸ਼ੂ ਪਾਲਣ ਵਿਭਾਗ ਦੀਆਂ, ਵੈਟਰਨਰੀ ਅਫਸਰਾਂ ਦੀਆਂ, ਵੈਟਰਨਰੀ ਇੰਸਪੈਕਟਰਾਂ ਦੀਆਂ, ਪੈਰਾ ਵੈਟਰਨਰੀ ਸਟਾਫ ਸਾਰਾ ਅਸੀਂ ਡਿਪਲੋਏ ਕੀਤਾ ਹੋਇਆ, ਤੇ ਉਹ ਦਿਨ ਰਾਤ ਚੌਵੀ ਆਰ ਚੌਵੀ ਘੰਟੇ ਸਾਡੇ ਜਿਹੜੇ ਡਾਕਟਰ ਆ ਉਹ ਡਿਊਟੀ ਦੇ ਰਹੇ ਨੇ। ਅਸੀਂ ਪਸ਼ੂ ਪਾਲਕਾਂ ਨੂੰ ਕਿਸੇ ਵੀ ਕਿਸਮ ਦੀ ਜਿਹੜੀ ਹੈ ਸਮੱਸਿਆ ਉਹ ਨਹੀਂ ਆਉਣ ਦਿਆਂਗੇ। ਤੇ ਅੱਜ ਇੱਕ ਨਿਵੇਕਲੀ ਪਹਿਲ ਕੀਤੀ ਹੈ ਮਾਨਯੋਗ ਚੀਮਾ ਸਾਹਿਬ ਦੀ ਪ੍ਰੇਰਣਾ ਸਦਕਾ ਸਾਡੇ ਵੈਟਰਨਰੀ ਅਫਸਰਾਂ ਨੇ। ਉਹਨਾਂ ਨੇ ਫਿਰ ਇਹ ਜਿਹੜੀਆਂ ਦਵਾਈਆਂ ਚਾਹੀਦੀਆਂ ਜ਼ਰੂਰੀ ਹੜ੍ਹਾਂ ਦੇ ਦੌਰਾਨ ਤੇ ਹੜ੍ਹਾਂ ਤੋਂ ਬਾਅਦ ਬਹੁਤ ਸਾਰੀਆਂ ਬਿਮਾਰੀਆਂ ਪੈਦਾ ਹੁੰਦੀਆਂ, ਉਹਨਾਂ ਵਾਸਤੇ ਸਪੈਸ਼ਲ ਕਿਸਮ ਦੀਆਂ ਜਿਹੜੀਆਂ ਦਵਾਈਆਂ ਉਹਨਾਂ ਦੀ ਜਿਹੜਾ ਹੈ ਆਪਣੇ ਕੋਲੋਂ ਕੰਟਰੀਬਿਊਟ ਕਰਕੇ ਆਪਣਾ ਫਰਜ਼ ਸਮਝਦੇ ਹੋਏ ਪੰਜਾਬ ਲਈ ਤੇ ਪਸ਼ੂ ਪਾਲਕਾਂ ਲਈ ਉਹ ਫੀਡ ਤੇ ਦਵਾਈਆਂ ਜਿਹੜੀਆਂ ਉਹ ਇਹ ਉਹ ਉਹਨਾਂ ਹੜ੍ਹ ਪੀੜਤਾਂ ਨੂੰ ਭੇਜਣ ਲੱਗੇ।
ਇਸੇ ਤਰ੍ਹਾਂ ਗੁਰੂ ਹਰਸਹਾਇ ਦੇ ਕਾਂਗਰਸੀ ਆਗੂ ਗੁਰਦੀਪ ਸਿੰਘ ਢਿੱਲੋਂ ਨੇ ਵੀ ਹਲਕੇ ਦੇ ਹੜ੍ਹ ਪੀੜਤ ਪਰਿਵਾਰਾਂ ਨੂੰ ਰਾਹਤ ਸਮੱਗਰੀ ਵੰਡੀ। ਇਸ ਮੌਕੇ ਉਹਨਾਂ ਭਰੋਸਾ ਦਿਵਾਇਆ ਕਿ ਹੜ੍ਹ ਪੀੜਤਾਂ ਦੀ ਹਰ ਸੰਭਵ ਮਦਦ ਕੀਤੀ ਜਾਵੇਗੀ।
ਪਿੰਡ ਜਾਬੇ ਦੇ ਵਿੱਚ ਰਾਹਤ ਕਾਰਜ ਵਾਸਤੇ ਕਾਂਗਰਸ ਪਾਰਟੀ ਵੱਲੋਂ ਹਾਜ਼ਰ ਹੋਏ ਆ। ਬੇੜੀ ਵੇਚਦੀ ਪਾਰ ਲਿਆ ਕੇ ਪਸ਼ੂਆਂ ਦੀ ਫੀਡ ਕੋਸ਼ਿਸ਼ ਕਰ ਰਹੇ ਹਾਂ ਕਿ ਹਰ ਉਸ ਦੁਖੀ ਪਰਿਵਾਰ ਤੱਕ ਪਹੁੰਚੇ ਜਿਹੜੇ ਪਰਿਵਾਰ ਕਈ ਰਹਿ ਗਏ ਸੀ। ਸੋ ਮੇਰੀ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਦਾਸ ਤੁਹਾਡੇ ਵਾਸਤੇ ਦੁੱਖ ਦੀ ਘੜੀ 'ਚ ਹਾਜ਼ਰ ਹੈ। ਡਿਸਪਲਿਨ ਬਣਾ ਕੇ ਜਿਹੜੇ ਪਿੰਡ 'ਚ ਜਿਹਦਾ ਜਮਾ ਨਹੀਂ ਸਰਦਾ ਉਹ ਬੰਦੇ ਮੈਨੂੰ ਦੱਸੋ ਤਾਂ ਕਿ ਕੋਈ ਘਰ ਰਹਿ ਨਾ ਜਾਵੇ। ਮੇਰੀ ਕੋਸ਼ਿਸ਼ ਹੈ ਕਿ ਹਰ ਘਰ ਤੱਕ ਮੈਂ ਪਹੁੰਚਾਂ ਔਰ ਸੱਚੇ ਪਾਤਸ਼ਾਹ ਮਿਹਰ ਕਰੇ, ਬਾਬਾ ਨਾਨਕ ਮਿਹਰ ਕਰੇ ਕਿ ਬਾਰਿਸ਼ ਹਟੇ, ਪਾਣੀ ਘਟੇ, ਲੋਕ ਇਹ ਤਕਲੀਫ ਤੋਂ ਬਾਹਰ ਆਉਣ। ਮੈਂ ਪਿੰਡ ਜਾਬੇ ਵਾਲਿਆਂ ਨੂੰ, ਢਾਣੀ ਗੁਰਮੁਖ ਸਿੰਘ, ਢਾਣੀ ਵੱਲੂ ਸਿੰਘ ਔਰ ਅੱਗੇ ਵੀ ਜਿਹੜੀਆਂ ਬਾਕੀ ਵੀ ਢਾਣੀਆਂ, ਸਾਰਿਆਂ ਨੂੰ ਬੇਨਤੀ ਕੀਤੀ ਹੈ ਕਿ ਜਿਹੜੇ ਬੰਦੇ ਕਈ ਪਾਸੇ ਤੇ ਹੈ, ਘਰ ਪਿੰਡੋਂ ਪਾਸੇ ਹੁੰਦਾ, ਢਾਣੀ ਤੋਂ ਪਾਸੇ ਉਹ ਰਹਿ ਜਾਂਦੇ ਹੈ, ਉਹ ਸਾਰੇ ਜਾਣੇ ਸੰਪਰਕ ਕਰੋ। ਮੇਰੇ ਇੱਥੇ ਨੰਬਰ ਮੇਰਾ ਛੱਡਿਆ ਹੋਇਆ ਹੈ, ਜਿਹੜਾ ਜਿਹੜਾ ਘਰ ਰਹਿ ਗਿਆ ਦਾਸ ਬੇੜੀ ਤੇ ਲਿਆ ਕੇ ਦੁਬਾਰਾ ਪਾਰ ਫੇਰ ਉਹਨਾਂ ਨੂੰ ਵੀ ਦੇ ਕੇ ਜਾਵਾਂਗੇ। ਸੋ ਸਾਰੇ ਜਾਣੇ ਬੇਨਤੀ ਨੂੰ ਪ੍ਰਵਾਨ ਕਰਿਓ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸੇ ਤਰ੍ਹਾਂ ਡਾਕਟਰ ਵਜਿੰਦਰ ਸਿੰਘ ਬਾਜਵਾ ਨੇ ਹੜ੍ਹ ਪੀੜਤਾਂ ਨੂੰ ਰਾਹਤ ਸਮੱਗਰੀ ਪਹੁੰਚਾਈ। ਇਸ ਨਿਵੇਕਲੇ ਢੰਗ ਦੀ ਸੇਵਾ ਵਿੱਚ ਜ਼ਹਿਰੀਲੇ ਜਾਨਵਰਾਂ ਤੋਂ ਬਚਾਅ ਲਈ ਕਿਸਾਨਾਂ ਨੂੰ ਸੇਫਟੀ ਬੂਟ ਵੰਡੇ ਗਏ।
Ajit Web ਟੀਵੀ ਦੇਖ ਰਹੇ ਦਰਸ਼ਕੋ, ਆਪ ਦਾ ਸਵਾਗਤ ਹੈ। ਅੱਜ ਮੁੜ ਭਾਰਤ ਪਾਕਿਸਤਾਨ ਸਰਹੱਦ ਦੇ ਨਾਲ ਲੱਗਦੇ ਪਿੰਡ ਰੱਤੜ ਛੱਤੜ ਵਿਖੇ ਪਹੁੰਚੇ ਹਾਂ। ਬਹੁਤ ਵੱਡਾ ਨੁਕਸਾਨ ਜਿਹੜਾ ਹੈ ਹੜ੍ਹ ਦੇ ਪਾਣੀ ਨੇ ਕੀਤਾ ਹੈ ਤੇ ਲੋਕਾਂ ਦੇ ਘਰ ਢਹਿ ਢੇਰੀ ਹੋ ਗਏ ਨੇ। ਵੱਡਾ ਨੁਕਸਾਨ ਪਿੰਡ ਦੇ ਵਿਕਾਸ ਕਾਰਜਾਂ ਦਾ ਵੀ ਹੋਇਆ ਹੈ। ਗਲੀਆਂ ਰੁੜ ਗਈਆਂ ਨੇ, ਧੁੱਸੀ ਬੰਨ ਰੁੜ ਗਏ ਨੇ। ਅੱਜ ਇੱਥੇ ਸਾਡੇ ਨਾਲ ਇੱਥੋਂ ਦੇ ਜ਼ਿੰਮੇਵਾਰ ਵਿਅਕਤੀ ਪਿੰਡ ਰੱਤੜ ਛੱਤੜ ਦੇ ਦਲੇਰ ਸਿੰਘ ਜੀ ਰੱਤੜ ਛੱਤੜ ਸਾਡੇ ਨਾਲ ਜੁੜੇ ਨੇ, ਗੱਲ ਕਰਾਂਗੇ ਜੀ। ਦਲੇਰ ਸਿੰਘ ਜੀ, ਬਹੁਤ ਵੱਡਾ ਨੁਕਸਾਨ ਹੋਇਆ ਤੇ ਹੁਣ ਰਸਤੇ ਖਲਾਸ ਹੋਏ ਨੇ, ਆਪਾਂ ਇੱਥੋਂ ਤੱਕ ਪਹੁੰਚੇ ਹਾਂ, ਕੀ ਹਾਲਾਤ ਨੇ?
ਹਾਲਾਤ ਵੇਖੋ, ਬਹੁਤ ਜ਼ਿਆਦਾ ਪਾਣੀ ਸੀ ਤੇ ਬਹੁਤ ਨੁਕਸਾਨ ਹੋ ਗਿਆ ਫਸਲ ਦਾ, ਸੌ ਪਰਸੈਂਟ ਹੀ ਹੋ ਗਿਆ।
ਜੀ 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 ਜੀ
ਆ ਮੇਰੇ ਲਾਗੇ ਗੁਆਂਢ 'ਚ ਘਰ ਨੇ, ਕੁਝ ਘਰਾਂ ਦਾ ਨੁਕਸਾਨ ਹੋਇਆ।
ਜੀ ਜੀ ਜੀ।
ਅਸੀਂ ਸਰਕਾਰ ਨੂੰ ਫਰਿਆਦ ਇਹੋ ਹੀ ਕਰਦੇ ਹਾਂ ਵੀ ਇਹ ਜਿਹੜੇ ਰਸਤਾ ਇੱਕ ਤਾਂ ਸਾਡਾ ਮੇਨ ਧੁੱਸੀ ਬੰਨ ਜਿਹੜਾ ਬੱਧਾ ਜਾਵੇ ਤੇ ਸਾਡੇ ਅੱਗੇ ਬੰਨੇ ਮੜੀਆਂ ਨੇ ਤੇ ਉਹਦਾ ਰਸਤਾ ਆਉਣ ਜਾਣ ਦਾ ਸਾਰਾ ਬੰਦ ਹੋਇਆ।
ਜੀ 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 ਜੀ
ਤੇ ਇਹੋ ਹੀ ਫਰਿਆਦ ਕਰਦੇ ਹਾਂ ਵੀ ਜਿਹੜੀ ਫਸਲ ਦਾ ਨੁਕਸਾਨ ਹੈ, ਜ਼ਿਮੀਂਦਾਰ ਨੂੰ ਵੱਧ ਤੋਂ ਵੱਧ ਮੁਆਵਜ਼ਾ ਦਿੱਤਾ ਜਾਵੇ ਤੇ ਜਿਹੜੇ ਘਰ ਨੇ ਢੱਠੇ ਨੇ, ਇਹਨਾਂ ਦੇ ਘਰ ਬਣਾਏ ਜਾਣ। ਇਹੋ ਹੀ ਅਸੀਂ ਦੋ ਫਰਿਆਦਾਂ ਕਰਦੇ ਹਾਂ, ਬਾਕੀ ਤੇ ਚਲੋ ਜੋ ਪ੍ਰਮਾਤਮਾ ਨੇ ਕਰਨਾ ਉਹੀ ਹੋਣਾ।
ਇੱਥੋਂ ਦੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਨੇ ਜਿਹੜੇ ਦਰਿਆਓਂ ਪਾਰ ਖੇਤੀ ਕਰਦੇ ਆ। ਤੁਸੀਂ ਇਸ ਹਲਕੇ ਦੇ ਵਿੱਚ, ਇਸ ਇਲਾਕੇ ਦੇ ਵਿੱਚ ਜੋ ਹੜ੍ਹ ਦੇ ਵਿੱਚ ਨਿਪੀੜਿਆ ਗਿਆ, ਉਹਦੇ ਵਿੱਚ ਫਿਰਦੇ ਰਹੇ ਹੋ, ਅੱਗੇ ਕਿਸ ਤਰ੍ਹਾਂ ਦੇ ਹਾਲਾਤ ਨੇ?
ਮੈਂ ਤਿੰਨ ਦਿਨ ਜਦੋਂ ਆਪਣਾ ਛੱਬੀ ਤਰੀਕ ਨੂੰ ਰਾਤ ਨੂੰ ਪਾਣੀ ਆਇਆ, ਮੈਂ ਤਿੰਨ ਦਿਨ ਰਾਵੀ ਤੋਂ ਪਾਰ ਹੀ ਰਿਹਾ। ਉੱਥੇ ਸੱਤ ਪਿੰਡ ਨੇ ਰਾਵੀ ਤੋਂ ਪਾਰ ਤੇ ਬਹੁਤ ਭਾਰਾ ਨੁਕਸਾਨ ਉੱਥੇ ਵੀ ਬਹੁਤ ਜ਼ਿਆਦਾ ਹੋਇਆ।
ਜੀ ਜੀ ਜੀ
ਤੇ ਸਾਡੇ ਇੱਕ ਮੱਝਾਂ, ਮੇਰੀ ਵੀ ਇੱਕ ਮੱਝ, ਦੋ ਕੱਟੀਆਂ ਮਰੀਆਂ ਨੇ, ਉਹ ਪੁਲੀ 'ਚ ਵੜ ਗਈਆਂ ਤੇ ਉਹਦੇ ਕਾਰਨ ਮੱਝਾਂ ਨੁਕਸਾਨ ਹੋਇਆ, ਬਹੁਤ ਭਾਰਾ ਨੁਕਸਾਨ ਜੀ।
ਜੀ।
ਰਾਵੀ ਤੋਂ ਪਾਰ ਜਿਹੜਾ ਬਹੁਤ ਭਾਰਾ ਨੁਕਸਾਨ ਹੋਇਆ।
ਕਿਤੇ ਨਾ ਕਿਤੇ ਅਜਿਹੇ ਲੋਕ ਵੀ ਹੈਗੇ ਨੇ ਜੋ ਹਾਲੇ ਵੀ ਆਪਣੇ ਘਰਾਂ ਵਿੱਚ ਫਸੇ ਹੋਣ।
ਨਹੀਂ, ਇੱਦਾਂ ਦੇ ਹਾਲਾਤ ਜਿਹੜੇ ਨੇ, ਸਾਡੀ ਬੀ ਐਸ ਐਫ ਨੇ ਬਹੁਤ ਮਦਦ ਕੀਤੀ ਹੈ, ਤੇਰਾਂ ਬਟਾਲੀਅਨ ਨੇ, ਸ਼ਿਕਾਰ ਮਾਸੀਆਂ ਤੇਰਾਂ ਬਟਾਲੀਅਨ ਬੀ ਐਸ ਐਫ ਨੇ ਬਹੁਤ ਮਦਦ ਕੀਤੀ ਹੈ।
ਜੀ ਜੀ।
ਬੋਟਾਂ ਲੈ ਕੇ ਜਿੱਥੇ ਜਿੱਥੇ ਫਸੇ ਹਨ ਬੰਦੇ, ਉਹਨਾਂ ਨੂੰ ਕੱਢ ਕੇ ਆਪਣੇ ਸਕਰਾ ਆਪਣੇ ਜਗ੍ਹਾ ਉੱਚੀ ਜਗ੍ਹਾ ਤੇ ਲੈ ਕੇ ਆਏ। ਉੱਥੋਂ ਜੇ ਕੱਢ ਕੇ ਤੇ ਫਿਰ ਕਾਫੀ ਦਿਨ ਇੱਥੇ ਬੀ ਐਸ ਐਫ ਵੀ ਸਾਡੇ ਪਿੰਡ ਹੀ ਰਹੀ ਹੈ ਤੇ ਬਹੁਤ ਬੀ ਐਸ ਐਫ ਨੇ ਸਾਡਾ ਜਿਹੜਾ ਸਾਥ ਆ ਇਸ ਟਾਈਮ ਬਹੁਤ ਦਿੱਤਾ ਹੈ ਸਾਡਾ।
ਜਿਵੇਂ ਹੜ੍ਹ ਪੀੜਤਾਂ ਦਾ ਦੌਰਾ ਕਰਨ ਵਾਸਤੇ ਇੱਥੇ ਸਮਾਜ ਸੇਵੀ ਸੰਸਥਾਵਾਂ ਨੇ ਵੱਡੀ ਪੱਧਰ ਦੇ ਉੱਤੇ ਹਾਜ਼ਰੀ ਭਰੀ ਤੇ ਬਹੁਤ ਵੱਡੀ ਰਾਹਤ ਸਮੱਗਰੀ ਲੈ ਕੇ ਆਏ ਨੇ। ਜਿਵੇਂ ਅੱਜ ਵੀ ਅੰਮ੍ਰਿਤਸਰ ਦੇ ਬਾਜਵਾ ਹਸਪੀਟਲ ਵੱਲੋਂ ਡਾਕਟਰ ਵਜਿੰਦਰ ਸਿੰਘ ਬਾਜਵਾ ਨੇ ਵੱਡੀ ਸਮੱਗਰੀ ਇੱਥੇ ਭੇਜੀ ਹੈ ਹੜ੍ਹ ਪੀੜਤਾਂ ਦੀ ਰਾਹਤ ਲਈ। ਉਹਨਾਂ ਲੋਕਾਂ ਦੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਵੇਖੋ, ਹਰ ਇੱਕ ਜਥੇਬੰਦੀਆਂ ਲਾ ਲਓ, ਪਿੰਡ ਵਾਸੀ ਲਾ ਲਓ, ਜਿੱਦਾਂ ਹੜ੍ਹ ਪੀੜਤਾਂ ਵਾਸਤੇ ਇਹਨਾਂ ਨੇ ਬਹੁਤ ਹੀ ਰਾਸ਼ਨ, ਬਹੁਤ ਹੀ ਸਮਾਨ ਲੈ ਕੇ ਆਏ ਨੇ।
ਜੀ ਜੀ।
ਤੇ ਮੈਂ ਤੁਹਾਡੇ ਮੀਡੀਆ ਰਾਹੀਂ ਇਹ ਗੱਲ ਕਹਿਣਾ, ਚੈਨਲ ਰਾਹੀਂ ਇਹ ਗੱਲ ਕਹਿਣੀ ਚਾਹੁੰਦਾ ਵੀ ਹੁਣ ਇਹ ਬਹੁਤ ਜ਼ਿਆਦਾ ਰਾਸ਼ਨ ਵੰਡਿਆ ਗਿਆ ਆ ਤੇ ਥੋੜ੍ਹੀ ਜਿਹੀ ਬ੍ਰੇਕ ਲਾਉਣ। ਵੇਖੋ, ਕਿਸਾਨਾਂ ਨੇ ਇਹਨਾਂ ਰੇ- ਜ਼ਮੀਨਾਂ 'ਚ ਰੇਤਾ ਪੈ ਗਈ ਏ, ਇਹ ਰੇਤਾ ਕੱਢਣ ਵਾਸਤੇ ਟਰੈਕਟਰਾਂ ਦੀ ਜ਼ਰੂਰਤ ਪੈਣੀ ਹੈ, ਫਿਰ ਉਹਦੇ ਵਿੱਚ ਡੀਜ਼ਲ ਲੱਗਣਾ, ਕਿਸਾਨਾਂ ਨੇ ਬਿਜਾਈ ਕਰਨੀ ਹੈ ਤੇ ਉਹਦੇ ਵਿੱਚ ਵੀ ਸਾਨੂੰ ਬਹੁਤ ਦਿੱਕਤਾਂ ਆਉਣੀਆਂ ਨੇ। ਤੇ ਜੇ ਕਿੱਡੇ ਆਪਣਾ ਸੇਵਾਦਾਰ ਨੇ ਜਿੱਦਾਂ ਰਾਸ਼ਨ, ਜਿੱਦਾਂ ਮੰਨ ਲਓ ਸਮਾਨ ਲੈ ਕੇ ਆਏ ਨੇ, ਇਹ ਉਸ ਟਾਈਮ ਤੇ ਕਿਸਾਨਾਂ ਦੀ ਵੀ ਹੈਲਪ ਕਰਨ ਤੇ ਇਹ ਫਸਲਾਂ ਜਿਹੜੀਆਂ ਨੇ ਦੁਬਾਰਾ ਮਤਲਬ ਵਾਹੀ ਯੋਗ ਕਰਕੇ ਜ਼ਮੀਨਾਂ ਤੇ ਬੀਜੀਆਂ ਜਾਣ, ਜਿੱਥੇ ਰੇਤਾ ਆ ਉਹ ਰੇਤਾ ਕਢਵਾਈ ਜਾਵੇ।
ਜੀ ਜੀ ਜੀ
ਤੇ ਇਹ ਮੈਂ ਬੇਨਤੀ ਕਰਦਾ ਵੀ ਹੁਣ ਥੋੜ੍ਹੀ ਜਿਹੀ ਬ੍ਰੇਕ ਲਾ ਕੇ ਰੱਖਣ ਤੇ ਇਹ ਅਗਲੇ ਦੋ ਮਹੀਨਿਆਂ ਦੇ ਵਿੱਚ ਬੜੀ ਜ਼ਿਆਦਾ ਭਾਰੀ ਜ਼ਰੂਰਤ ਇਹ ਫਿਰ ਇਹ ਹੜ੍ਹ ਪੀੜਤਾਂ ਨੂੰ ਪੈਣੀ ਹੈ।
ਲੋਕਾਂ ਲਈ ਰਾਸ਼ਨ ਦੀ ਤੇ ਹੋਰ ਸਮੱਗਰੀ ਲੈ ਕੇ ਇੱਥੇ ਇਹ ਹੜ੍ਹ ਪੀੜਤਾਂ ਲਈ ਇਹ ਭੇਜ ਰਹੇ ਨੇ ਸਮਾਜ ਸੇਵੀ ਲੋਕ। ਜਿਵੇਂ ਕਿ ਅੱਜ ਹੀ ਤੁਹਾਨੂੰ ਦੱਸਿਆ ਕਿ ਡਾਕਟਰ ਬਜਿੰਦਰ ਸਿੰਘ ਬਾਜਵਾ ਨੇ ਇੱਕ ਸੇਫਟੀ ਬੂਟ, ਜਿਹੜੇ ਗੋਡਿਆਂ ਗੋਡਿਆਂ ਤੱਕ ਰਬੜ ਦੇ ਬੂਟ ਇੱਥੇ ਜ਼ਹਿਰੀਲੇ ਜਾਨਵਰਾਂ ਤੋਂ ਬਚਣ ਲਈ, ਜਾਂ ਕਿਸ ਤਰ੍ਹਾਂ ਦੀਆਂ ਕੋਈ ਇਹੋ ਜਿਹੀਆਂ ਹੋਰ ਵੀ ਲੋੜਾਂ ਨੇ ਇੱਥੋਂ ਦੇ ਲੋਕਾਂ ਦੀਆਂ, ਜਿਨ੍ਹਾਂ ਨੇ ਨਿਰੰਤਰ ਅਜੇ ਲੰਮਾ ਸਮਾਂ ਪਾਣੀ ਵਾਲੇ ਖੇਤਰ ਵਿੱਚ ਰਹਿਣਾ ਤੇ ਆਪਣੇ ਕੰਮਕਾਜ ਕਰਨੇ ਨੇ?
ਵੇਖੋ, ਕਿਸਾਨ ਦਾ ਤੇ ਕੰਮ ਹੀ ਮਤਲਬ ਖੇਤੀ 'ਚ ਜਾਣਾ ਆਉਣਾ, ਹੁਣ ਵੀ ਆਪਣੇ ਉਹ ਵੱਟਾਂ ਤੇ ਜਾਣਾ, ਡੰਗ ਪਸ਼ੂਆਂ ਲਈ ਤੂੜੀ ਲਿਆਉਣੀ, ਕੁਛ ਕਰਨਾ। ਜਿਹੜੀ ਡਾਕਟਰ ਸਾਹਿਬ ਹੋਰਾਂ ਨੇ ਸੇਵਾ ਕੀਤੀ ਹੈ ਬੂਟਾਂ ਦੀ, ਇਹ ਤਾਂ ਬਹੁਤ ਇੱਕ ਜਿੱਦਾਂ ਆਪਾਂ ਕਹਿ ਦਈਏ ਵੀ ਬਹੁਤ ਇੱਕ ਵਧੀਆ ਉਪਰਾਲਾ ਆ ਤੇ ਇਹ ਜ਼ਿਮੀਂਦਾਰ ਨੂੰ ਤਾਂ ਬਹੁਤ ਇਸ ਚੀਜ਼ ਦੀ ਜ਼ਰੂਰਤ ਹੀ, ਤੇ ਇਹਨਾਂ ਨੇ ਬੜੀ ਇੱਕ ਵਧੀਆ ਇੱਕ ਸੋਚ ਦੇ ਨਾਲ ਇਹ ਜਿਹੜੀ ਸੇਵਾ ਕੀਤੀ ਹੈ।
ਸੁਰੱਖਿਅਤ ਰਹਿਣ ਲਈ। ਹਾਂ ਜੀ ਜੀ
ਮੈਂ ਇਹਨਾਂ ਨੂੰ ਦਿਲੋਂ ਧੰਨਵਾਦ ਕਰਦਾ ਤੇ ਦਿਲੋਂ ਨਮਸਕਾਰ ਵੀ ਕਰਦਾ ਵਾਂ।
ਜੀ
ਵੇਖੋ, ਇਹ ਬਹੁਤ ਵਧੀਆ ਸੋਚ ਦੇ ਨਾਲ ਇਹਨਾਂ ਨੇ ਜਿਹੜਾ ਉਪਰਾਲਾ ਕੀਤਾ, ਬਹੁਤ ਵਧੀਆ ਕੀਤਾ।
ਇਸੇ ਤਰ੍ਹਾਂ ਦਰਿਆ ਰਾਵੀ ਦੇ ਬਿਲਕੁਲ ਕੰਢੇ ਤੇ ਧਰਮਕੋਟ ਪੱਤਣ ਵਿਖੇ ਪਹੁੰਚੇ ਹਾਂ। ਸਾਡੇ ਨਾਲ ਇੱਥੋਂ ਦੇ ਲੋਕ ਜੁੜੇ ਨੇ, ਗੱਲ ਕਰਾਂਗੇ ਜੀ ਕੀ ਹਾਲਾਤ ਨੇ ਇੱਥੋਂ ਦੇ ਤੇ ਕਿਵੇਂ ਦਾ ਹੋ ਰਿਹਾ ਹੈ।
ਦੇਖੋ ਜੀ, ਹਾਲਾਤ ਤੇ ਹੜ੍ਹ ਨੇ ਬਹੁਤ ਪਿੰਡਾਂ ਦੇ, ਸਾਡੇ ਇਕੱਲੇ ਪਿੰਡ ਦਾ ਨਹੀਂ, ਸਾਰੇ ਪਿੰਡਾਂ 'ਚ ਬਹੁਤ ਜ਼ਿਆਦਾ ਹਾਲਾਤ ਖਰਾਬ ਹੋਏ ਨੇ, ਫਸਲਾਂ ਸਾਰੀਆਂ ਬਰਬਾਦ ਹੋ ਗਈਆਂ ਨੇ। ਬਾਕੀ ਬਾਹਰੋਂ ਸੇਵਾ ਲੋਕਾਂ ਨੇ ਸਮੱਗਰੀ ਬਹੁਤ ਪਹੁੰਚਾਈ ਆ, ਰਾਸ਼ਨ ਬਹੁਤ ਪਹੁੰਚ ਗਿਆ ਪਿੰਡਾਂ 'ਚ। ਰਾਸ਼ਨ ਦੀ ਤਾਂ ਵੈਸੇ ਮੈਂ ਲੋ- ਲੋੜ ਮਹਿਸੂਸ ਹੀ ਨਹੀਂ ਕਰਦਾ ਵੀ ਹੋਰ ਲੋੜ ਸਾਨੂੰ ਪਏ ਇੱਥੇ। ਬਾਕੀ ਕਿ ਫਸਲਾਂ ਦਾ ਜਿਹੜਾ ਨੁਕਸਾਨ ਹੋਇਆ ਕਿਸਾਨਾਂ ਦਾ, ਉਹਨਾਂ ਬਾਰੇ ਮੈਂ ਕਹਿਣਾ ਚਾਹੁੰਦਾ ਵੀ ਉਹਨਾਂ ਦੀ ਜਿਹੜੀ ਉਹ ਕੋਈ ਦਸ ਦਿਨ ਮਹੀਨਾ ਹਟ ਕੇ ਉਹਨਾਂ ਦੀ ਕੋਈ ਮਦਦ ਕੀਤੀ ਜਾਏ, ਡੀਜ਼ਲ ਆ ਜਾਏ, ਕੁਝ ਬੀਜ ਵੰਡੇ ਜਾਣ ਜਾਂ ਕੋਈ ਟਰੈਕਟਰ ਵਗੈਰਾ ਆ ਜਾਣ।
ਜੀ ਜੀ
ਜਿਹੜਾ ਜ਼ਮੀਨਾਂ 'ਚ ਰੇਤਾ ਪੈ ਗਈ ਆ, ਉਹਨਾਂ ਨੂੰ ਜ਼ਮੀਨਾਂ ਜਿਹੜੀਆਂ ਉਸ ਪੱਧਰੀਆਂ ਹੋ ਜਾਣ ਤਾਂ ਆਪਣੀ ਕਣਕ ਬੀਜ ਸਕਣ। ਤੇ ਇੱਕ ਹੋਰ ਮੈਂ ਇਹ ਡਿਮਾਂਡ ਰੱਖਣਾ ਵੀ ਜਿਹੜੀ ਰੇਤਾ ਜ਼ਮੀਨਾਂ 'ਚ ਪਈ ਆ, ਸਰਕਾਰ ਨੂੰ ਚਾਹੀਦਾ ਵੀ ਉਹਨਾਂ ਨੂੰ ਕਿਸਾਨਾਂ ਨੂੰ ਰਾਹਤ ਦਿੱਤੀ ਜਾਏ ਵੀ ਆਪਣੀ ਜ਼ਮੀਨਾਂ 'ਚ ਰੇਤਾ ਚੁਕਾ ਕੇ ਤੇ ਵੇਚ ਸਕਣ ਤੇ ਆਪਣਾ ਜਿਹੜਾ ਕੋਈ ਗੁਜ਼ਾਰਾ ਜਿਹੜਾ ਉਹ ਕਰ ਸਕਣ।
ਜੀ ਜੀ ਜੀ
ਬਾਕੀ ਤੁਸੀਂ ਬਾਜਵਾ ਹਸਪੀਟਲ ਅੰਮ੍ਰਿਤਸਰ ਤੋਂ ਸਮੱਗਰੀ ਲੈ ਕੇ ਆਏ ਜੇ, ਬੂਟ ਵਗੈਰਾ ਕਿਸਾਨਾਂ ਨੂੰ ਦੇਣ ਵਾਸਤੇ ਲਿਆਂਦੇ ਨੇ, ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਬਾਕੀ ਕਮੀ ਤਾਂ ਕੋਈ ਗੱਲ ਦੀ ਰਹੀ ਨਹੀਂ, ਲੇਕਿਨ ਫਿਰ ਵੀ ਕਿਸਾਨਾਂ ਨੂੰ ਅੱਗੇ ਲੋੜ ਪੈਣੀ ਆ, ਉਹਨਾਂ ਵਾਸਤੇ ਅਸੀਂ ਇਹੀ ਚਾਹੁੰਦੇ ਆ ਵੀ ਕੋਈ ਨਾ ਕੋਈ ਮਦਦ ਜਿਹੜੀ ਹੋ ਸਕੇ, ਲੋਕ ਆਪਣੀ ਜਾਣੀ ਕਣਕ ਦੀ ਫਸਲ ਉਹ ਬੀਜ ਸਕਣ।
ਇਸ ਟਾਈਮ ਪਾਣੀ ਦੇ ਕੀ ਹਾਲਾਤ?
ਇਸ ਟਾਈਮ ਹੁਣ ਪਾਣੀ ਤਾਂ ਘੱਟ ਗਿਆ, ਅੱਗੇ ਨਾਲੋਂ ਕਾਫੀ ਘੱਟ ਗਿਆ ਵਾ। ਬਾਕੀ ਦਸਾਂ ਪੰਦਰਾਂ ਵੀਹਾਂ ਪਿੰਡਾਂ ਜਿਹੜੀ ਲਗਾਤਾਰ ਹੀ ਪਾਣੀ ਚੱਲਦਾ ਰਿਹਾ, ਦਸ ਗਿਆਰਾਂ ਦਿਨ ਹੋ ਗਏ ਆ, ਛੱਬੀ ਤਰੀਕ ਤੋਂ ਲੈ ਕੇ ਹੁਣ ਤੱਕ ਜਿਹੜਾ ਲਗਾਤਾਰ ਪਾਣੀ ਚੱਲ ਰਿਹਾ। ਜਿਹੜੀ ਝੋਨੇ ਦੀ ਫਸਲ ਆ ਉਹ ਸਾਰੀ ਖਰਾਬ ਹੋ ਚੁੱਕੀ ਆ, ਧੁੱਸੀਆਂ ਦੇ ਬੰਨ੍ਹ ਟੁੱਟ ਚੁੱਕੇ ਨੇ, ਬੰਨ੍ਹ ਜਿਹੜੇ ਬੰਨੇ ਜਾਣ, ਸਰਕਾਰ ਨੂੰ ਚਾਹੀਦਾ ਵੀ ਉਹ ਬੰਨ੍ਹ ਜਿਹੜੇ ਬਣਾਏ ਜਾਣ ਤਾਂ ਜੋ ਲੋਕੀ ਆਪਣੇ ਆਪਣੇ ਘਰਾਂ 'ਚ ਬਹਿ ਕੇ ਆਪਣਾ ਆਰਾਮ ਨਾਲ ਆਪਣਾ ਜੀਵਨ ਜਿਹੜਾ ਬਤੀਤ ਕਰ ਸਕਣ।